ਮੈਂ ਬਾਰੇਕੇ ਤੋਂ ਆ ਰਿਹਾ ਸੀ ਪੇਮੇਂਟ ਲੈ ਕੇ ਤੇ ਦੋ ਮੁੰਡੇ ਪਿੱਛੋਂ ਆਏ ਆ, ਕਾਪਾ ਮਾਰਿਆ। ਪਹਿਲਾਂ ਪਿੱਛੋਂ ਹੀ ਆਂਦੇ ਹੀ ਕਾਪਾ ਠੋਕਿਆ ਗਿਆ ਤੇ ਮੈਂ ਗਿਰ ਗਿਆ ਹੈਗਾ ਵਾ। ਮੇਰੀ ਜੇਬ ਦੇ ਵਿੱਚ ਪੇਮੈਂਟ ਸੀ, ਸ਼ਾਇਦ ਉਹਨਾਂ ਨੇ ਬਾਰੇਕੇ ਦੇਖਿਆ ਹੈਗਾ ਵੀ ਮੈਨੂੰ ਪੇਮੇਂਟ ਲੈਂਦੇ ਹੋਏ। 55,000 600-700 ਜਾਂ 56,000 ਦੇ ਨੀਅਰ ਅਬਾਊਟ ਪੇਮੈਂਟ ਸੀਗੀ ਜਿਹੜੀ ਮੇਰੀ ਜੇਬ ਦੇ ਵਿੱਚ ਸੀ। ਤਿੰਨੋਂ ਜੇਬਾਂ ਦੇ ਵਿੱਚ ਸੀਗੀ, ਥੱਲੜੀ, ਉਤਲੀ ਔਰ ਪਿਛਲੀ ਜੇਬ ਦੇ ਵਿੱਚ। ਪੇਮੇਂਟ ਖੋਹ ਕੇ ਲੈ ਗਏ, ਪਲੱਸ ਮੋਬਾਈਲ ਖੋਹ ਕੇ ਲੈ ਗਏ ਹੈਗੇ। ਓਪੋ ਦਾ ਫੋਨ ਸੀਗਾ ਜੀ ਮੇਰਾ।
ਕਿੰਨੇ ਜਣੇ ਸੀ?
ਦੋ ਜਣੇ ਸੀਗੇ, ਮੂੰਹ ਲਪੇਟੇ ਹੋਏ ਸੀਗੇ ਔਰ ਆਵਾਜ਼ ਤੋਂ ਉਹਨਾਂ ਦੇ ਲੱਗਦਾ ਸੀ ਵੀ ਜਿਵੇਂ ਰਾਏ ਸਿੱਖ ਬਰਾਦਰੀ ਤੋਂ ਹੋਣਗੇ।
ਤੁਸੀਂ ਇਕੱਲੇ ਸੀ ਬਾਈਕ ਤੇ?
ਗੱਲੇ ਬਾਈਕ ਤੇ ਸੀਗਾ।
ਕੀ ਨਾਮ ਤੁਹਾਡਾ?
ਪੁਨੀਤ ਸ਼ਰਮਾ।
ਹੋਈ ਹੈ?
ਆ ਜੀ ਪੁਨੀਤ ਸ਼ਰਮਾ ਮੇਰਾ ਬ੍ਰਦਰ ਇਨ ਲਾ ਹੈ। ਇਹ ਜੀ ਚਿਕਨ ਦਾ ਕੰਮ ਕਰਦਾ ਹੈ। ਇਹ ਬਾਰੇ ਕੇ ਕਲੈਕਸ਼ਨ ਕਰਨ ਗਿਆ ਹੋਇਆ ਸੀਗਾ ਤੇ ਕਲੈਕਸ਼ਨ ਕਰਕੇ ਜਿਵੇਂ ਵਾਪਸ ਆ ਰਿਹਾ ਸੀ, ਪਤਾ ਨਹੀਂ ਇਹਨੂੰ ਉੱਥੇ ਕਲੈਕਸ਼ਨ ਕਰਦੇ ਦੇਖ ਲਿਆ ਕਿਸੇ ਨੇ ਕੈਸ਼ ਲੈਂਦੇ, ਉੱਥੇ ਹੀ ਇਹਦੇ ਪਿੱਛੇ ਲੱਗ ਗਏ ਆ ਦਾਸਨ ਬਰਾਊਨ ਸਕੂਲ ਦੇ ਕੋਲ। ਇਹਦੇ ਜੀ ਉਹਨਾਂ ਨੇ ਸਿਰ ਤੇ ਕਾਪਾ ਮਾਰਿਆ ਤੇ ਇਹਦੇ ਕੋਲੋਂ 55,000 ਸਮਥਿੰਗ 600 ਕੇ 700 ਪੈਸੇ ਸੀਗੇ, ਉਹ ਲੈ ਗਏ ਤੇ ਨਾਲ ਇਹਦਾ ਮੋਬਾਈਲ 84 7 ਮੋਬਾਈਲ ਵੀ ਇਹਦਾ ਨਾਲ ਲੈ ਗਏ ਆ। ਠੀਕ ਹੈ ਜੀ। ਹੁਣ ਲੁੱਟ ਹੋ ਗਈ ਆ।
ਮਤਲਬ ਲੁੱਟ ਹੋ ਗਈ ਹੈ। 50-60 ਹਜ਼ਾਰ ਦੇ ਕਰੀਬ ਪੈਸੇ।
ਹਾਂਜੀ, ਇਹਦੇ ਬਹੁਤ ਸੱਟ ਵੱਜੀ ਆ। ਹੁਣ ਸਾਨੂੰ ਇਹ ਹੈ, ਪੁਲਿਸ ਜਿੰਨਾ ਹੋ ਸਕਦਾ ਸਾਡੀ ਮਦਦ ਕਰੇ ਤੇ ਉਹਨਾਂ ਨੂੰ ਫੜੇ ਤੇ ਸਾਨੂੰ ਸਾਡੀ ਬਣਦੀ ਰਕਮ ਵਾਪਸ ਦਵਾਵੇ।
ਹੁਣ ਤੁਸੀਂ ਹਸਪੀਟਲ ਲੈ ਕੇ ਆਏ ਹੋ?
ਹੁਣ ਅਸੀਂ ਹਸਪੀਟਲ, ਸਿਵਲ ਹਸਪੀਟਲ ਦੇ ਬਾਹਰ ਖੜੇ ਆ, ਅੰਦਰ ਉਹਨਾਂ ਨੂੰ ਲੈ ਗਏ ਆ, ਉੱਥੇ ਖੜੇ ਆ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਮੈਂ ਬਾਰੇਕੇ ਤੋਂ ਆ ਰਿਹਾ ਸੀ ਪੇਮੇਂਟ ਲੈ ਕੇ ਤੇ ਦੋ ਮੁੰਡੇ ਪਿੱਛੋਂ ਆਏ ਆ, ਕਾਪਾ ਮਾਰਿਆ। ਪਹਿਲਾਂ ਪਿੱਛੋਂ ਹੀ ਆਂਦੇ ਹੀ ਕਾਪਾ ਠੋਕਿਆ ਗਿਆ ਤੇ ਮੈਂ ਗਿਰ ਗਿਆ ਹੈਗਾ ਵਾ। ਮੇਰੀ ਜੇਬ ਦੇ ਵਿੱਚ ਪੇਮੈਂਟ ਸੀ, ਸ਼ਾਇਦ ਉਹਨਾਂ ਨੇ ਬਾਰੇਕੇ ਦੇਖਿਆ ਹੈਗਾ ਵੀ ਮੈਨੂੰ ਪੇਮੇਂਟ ਲੈਂਦੇ ਹੋਏ। 55,000 600-700 ਜਾਂ 56,000 ਦੇ ਨੀਅਰ ਅਬਾਊਟ ਪੇਮੈਂਟ ਸੀਗੀ ਜਿਹੜੀ ਮੇਰੀ ਜੇਬ ਦੇ ਵਿੱਚ ਸੀ। ਤਿੰਨੋਂ ਜੇਬਾਂ ਦੇ ਵਿੱਚ ਸੀਗੀ, ਥੱਲੜੀ, ਉਤਲੀ ਔਰ ਪਿਛਲੀ ਜੇਬ ਦੇ ਵਿੱਚ। ਪੇਮੇਂਟ ਖੋਹ ਕੇ ਲੈ ਗਏ, ਪਲੱਸ ਮੋਬਾਈਲ ਖੋਹ ਕੇ ਲੈ ਗਏ ਹੈਗੇ। ਓਪੋ ਦਾ ਫੋਨ ਸੀਗਾ ਜੀ ਮੇਰਾ।
ਕਿੰਨੇ ਜਣੇ ਸੀ?
ਦੋ ਜਣੇ ਸੀਗੇ, ਮੂੰਹ ਲਪੇਟੇ ਹੋਏ ਸੀਗੇ ਔਰ ਆਵਾਜ਼ ਤੋਂ ਉਹਨਾਂ ਦੇ ਲੱਗਦਾ ਸੀ ਵੀ ਜਿਵੇਂ ਰਾਏ ਸਿੱਖ ਬਰਾਦਰੀ ਤੋਂ ਹੋਣਗੇ।
ਤੁਸੀਂ ਇਕੱਲੇ ਸੀ ਬਾਈਕ ਤੇ?
ਗੱਲੇ ਬਾਈਕ ਤੇ ਸੀਗਾ।
ਕੀ ਨਾਮ ਤੁਹਾਡਾ?
ਪੁਨੀਤ ਸ਼ਰਮਾ।
ਹੋਈ ਹੈ?
ਆ ਜੀ ਪੁਨੀਤ ਸ਼ਰਮਾ ਮੇਰਾ ਬ੍ਰਦਰ ਇਨ ਲਾ ਹੈ। ਇਹ ਜੀ ਚਿਕਨ ਦਾ ਕੰਮ ਕਰਦਾ ਹੈ। ਇਹ ਬਾਰੇ ਕੇ ਕਲੈਕਸ਼ਨ ਕਰਨ ਗਿਆ ਹੋਇਆ ਸੀਗਾ ਤੇ ਕਲੈਕਸ਼ਨ ਕਰਕੇ ਜਿਵੇਂ ਵਾਪਸ ਆ ਰਿਹਾ ਸੀ, ਪਤਾ ਨਹੀਂ ਇਹਨੂੰ ਉੱਥੇ ਕਲੈਕਸ਼ਨ ਕਰਦੇ ਦੇਖ ਲਿਆ ਕਿਸੇ ਨੇ ਕੈਸ਼ ਲੈਂਦੇ, ਉੱਥੇ ਹੀ ਇਹਦੇ ਪਿੱਛੇ ਲੱਗ ਗਏ ਆ ਦਾਸਨ ਬਰਾਊਨ ਸਕੂਲ ਦੇ ਕੋਲ। ਇਹਦੇ ਜੀ ਉਹਨਾਂ ਨੇ ਸਿਰ ਤੇ ਕਾਪਾ ਮਾਰਿਆ ਤੇ ਇਹਦੇ ਕੋਲੋਂ 55,000 ਸਮਥਿੰਗ 600 ਕੇ 700 ਪੈਸੇ ਸੀਗੇ, ਉਹ ਲੈ ਗਏ ਤੇ ਨਾਲ ਇਹਦਾ ਮੋਬਾਈਲ 84 7 ਮੋਬਾਈਲ ਵੀ ਇਹਦਾ ਨਾਲ ਲੈ ਗਏ ਆ। ਠੀਕ ਹੈ ਜੀ। ਹੁਣ ਲੁੱਟ ਹੋ ਗਈ ਆ।
ਮਤਲਬ ਲੁੱਟ ਹੋ ਗਈ ਹੈ। 50-60 ਹਜ਼ਾਰ ਦੇ ਕਰੀਬ ਪੈਸੇ।
ਹਾਂਜੀ, ਇਹਦੇ ਬਹੁਤ ਸੱਟ ਵੱਜੀ ਆ। ਹੁਣ ਸਾਨੂੰ ਇਹ ਹੈ, ਪੁਲਿਸ ਜਿੰਨਾ ਹੋ ਸਕਦਾ ਸਾਡੀ ਮਦਦ ਕਰੇ ਤੇ ਉਹਨਾਂ ਨੂੰ ਫੜੇ ਤੇ ਸਾਨੂੰ ਸਾਡੀ ਬਣਦੀ ਰਕਮ ਵਾਪਸ ਦਵਾਵੇ।
ਹੁਣ ਤੁਸੀਂ ਹਸਪੀਟਲ ਲੈ ਕੇ ਆਏ ਹੋ?
ਹੁਣ ਅਸੀਂ ਹਸਪੀਟਲ, ਸਿਵਲ ਹਸਪੀਟਲ ਦੇ ਬਾਹਰ ਖੜੇ ਆ, ਅੰਦਰ ਉਹਨਾਂ ਨੂੰ ਲੈ ਗਏ ਆ, ਉੱਥੇ ਖੜੇ ਆ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।